ਸਤਿ ਸ਼੍ਰੀ ਅਕਾਲ ਜੀ, twenty one new Punjab ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਮਨਦੀਪ ਅੱਜ ਵਾਰਡ ਨੰਬਰ ਸੱਤ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮੋਨੂ ਖਿੰਡਾ ਜੀ ਨਾਲ ਉਹਨਾਂ ਦੇ ਵਾਈਫ ਜਿੱਤ ਪ੍ਰਾਪਤ ਕੀਤੀ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਨਦੀਪ ਜੀ, ਤੁਹਾਡੇ twenty one news channel ਦਾ ਬਹੁਤ ਧੰਨਵਾਦ ਕਰਦਾ, ਤੁਹਾਡੇ ਕੈਮਰਾਮੈਨ ਦਾ ਵੀ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਚਾਹੁੰਦਾ, ਤੁਹਾਨੂੰ ਵੀ ਦੇਣਾ ਚਾਹੁੰਦਾ ਕਿ ਤੁਸੀਂ ਮੇਰੀ ਇੰਟਰਵਿਊ ਕੀਤੀ ਸੀ ਮੇਰੀ ਅੱਜ ਤੋਂ ਦੋ ਦਿਨ ਪਹਿਲਾਂ, ਤੇ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ ਕਿ ਜਿਹੜੀ ਇਹ ਇਲੈਕਸ਼ਨ ਆ, ਮੇਰੇ ਪਰਿਵਾਰ ਦਾ ਇਲੈਕਸ਼ਨ ਆ, ਔਰ ਮੈਂ ਇਹ ਗੱਲ ਕੌਨਫੀਡੈਂਸ ਬੰਦਾ ਉਦੋਂ ਗੱਲ ਕਰਦਾ ਜਦੋਂ ਪਰਿਵਾਰ ਨਾਲ ਜੁੜ ਜਾਣਾ, ਕਿਉਂਕਿ ਜਿਹੜੀ ਸਿਆਸਤ ਆ, ਸਿਆਸਤ ਬਹੁਤ ਘੇਰਾ ਕਹਿੰਦੇ ਚਾਣਕਿਆ ਨੀਤੀ, ਸਿਆਸਤ ਚਾਣਕਿਆ ਨੀਤੀ ਕਹਿੰਦੇ, ਪਰ ਮੈਂ ਉਹ ਚਾਣਕਿਆ ਨੀਤੀ ਨਹੀਂ ਕੀਤੀ ਖੇਡੀ, ਮੈਂ ਆਪਣੇ ਪਰਿਵਾਰ ਦੇ ਦਿਲ ਜਿੱਤੇ ਆ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ। ਜੀ ਜੀ ਜੀ
ਉਹ ਇਹ ਵੀ ਕਿਹਾ ਸੀ ਜਿੱਥੇ ਜਿਸ ਪਰਿਵਾਰ ਦੇ ਚਾਰ ਮੈਂਬਰ ਆਪਣੇ ਪੰਜਵੇਂ ਮੈਂਬਰ ਕਹਿੰਦੇ ਆ, ਔਰ ਜਿਹਦੇ ਪੰਜ ਛੇ ਛੇਵਾਂ ਕਹਿੰਦੇ ਆ। ਇਹ ਮੇਰੇ ਪਰਿਵਾਰ ਨੇ ਸਾਬਤ ਕਰਤਾ ਕਿ ਉਹਨਾਂ ਨੇ ਮੋਨੂ ਖਿੰਡੇ ਨੂੰ, ਉਹਦੇ ਪਰਿਵਾਰ ਨੂੰ ਆਪਣੇ ਪਰਿਵਾਰ ਦਾ ਮੈਂਬਰ ਬਣਾ ਲਿਆ।
ਜੀ
ਤੇ ਜੋ ਸੇਵਾ ਮੰਗ ਕੇ ਲਈ ਸੀ ਪਿਛਲੀ ਵਾਰ, ਤਾਂ ਸੇਵਾ ਤਾਂ ਕਰਨੀ ਕਰਨੀ ਆ, ਕਿਉਂਕਿ ਸਾਨੂੰ ਵੱਡੀ ਸੇਵਾ ਇਨਸਾਨੀਅਤ ਦੀ ਆ। ਸਾਡੇ ਗੁਰੂ ਮਹਾਰਾਜ ਵੀ ਕਹਿ ਗਏ ਕਿ ਇਨਸਾਨ ਇਨਸਾਨ ਤੋਂ ਵੱਡੀ ਸੇਵਾ ਕੋਈ ਨਹੀਂ ਹੈਗੀ। ਤੇ ਮੈਂ ਆਪਣੇ ਆਪਣੀ ਟੀਮ ਨੂੰ, ਆਪਣੇ ਪਰਿਵਾਰ ਨੂੰ ਔਰ ਮੈਂ ਆਪਣੇ ਆਪ ਨੂੰ ਬਹੁਤ ਭਾਗਵਾਨ ਸਮਝਦਾ ਵਾਂ ਕਿ ਇਹ ਮੈਂ ਮੈਨੂੰ ਸੇਵਾ ਮਿਲੀ ਹੈ, ਕਿਉਂਕਿ ਜਿਹੜੀ ਮੇਰੀ ਉਮਰ ਆ, ਇਹ ਮੇਰੀ ਉਮਰ ਹੈਗੀ ਆ ਕਾਰੋਬਾਰ ਕਰਨ ਦੀ ਵੀ। ਚਲੋ ਮੈਂ ਕਾਰੋਬਾਰ ਨੂੰ ਤਰਜੀਹ ਦਿੱਤੀ ਹੈ, ਪਰ ਮੈਂ ਕਾਰੋਬਾਰ ਤੋਂ ਵੱਧ ਆਪਣੇ ਪਰਿਵਾਰ ਦੀ ਸੇਵਾ ਨੂੰ ਤਰਜੀਹ ਦਿੱਤੀ ਕਿ ਜੇ ਇਨਸਾਨੀ ਜਾਮਾ ਮਿਲਿਆ ਵਾ ਤਾਂ ਕੋਈ ਚੰਗਾ ਕਰ ਜਾਈਏ। ਇਹ ਜਿੱਤ ਭਾਵੇਂ ਸਰਕਾਰ ਸਾਡੀ ਨਹੀਂ ਸੀ, ਪਰ ਜੋ ਮੁਕਾਬਲਾ ਸੀ ਸਰਕਾਰ ਵੱਲੋਂ ਬਹੁਤ ਤਕੜਾ ਸੀ।
ਜੀ। ਅਹ ਸਤਿ ਸ਼੍ਰੀ ਅਕਾਲ ਭਾਬੀ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ।
Thank you ਜੀ।
ਅਹ ਕੀ ਕਹਿਣਾ ਚਾਹੁੰਦੇ ਹੋ, ਦੂਸਰੀ ਵਾਰ ਕੌਂਸਲਰ ਦੀ ਸੀਟ ਲੜੀ ਹੈ, ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ?
ਮੈਂ ਸਾਰੇ ਵਾਰਡ ਵਾਸੀਆਂ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦੀ ਹਾਂ, ਕਿਉਂਕਿ ਇਹ ਜਿਹੜੀ ਜਿੱਤ ਹੈ ਉਹਨਾਂ ਦੇ ਸਦਕਾ ਹੀ ਪੂਰੀ ਹੋਈ ਹੈ ਤੇ ਪਰਮਾਤਮਾ ਦੀ ਮਿਹਰ ਹੈ ਸਾਡੇ ਦੇ ਉੱਤੇ।
ਜੀ। ਅਹ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਵਾਅਦੇ ਦਾਅਵੇ ਬੜੇ ਵੱਡੇ ਵੱਡੇ ਕੀਤੇ ਗਏ ਸੀਗੇ ਕਿ ਇਸ ਵਾਰ ਜਿੱਤ ਸਾਡੀ ਪ੍ਰਾਪਤ ਹੋਏਗੀ, ਕਿਉਂਕਿ ਮੈਂ ਤਾਂ ਤੁਹਾਨੂੰ ਉਸ ਦਿਨ ਇੰਟਰਵਿਊ ਦੇ ਵਿੱਚ ਹੀ ਕਹਿ ਗਈ ਸੀਗੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਦੇ ਵਾਅਦਾ ਨਹੀਂ ਕਰਦਾ ਹੁੰਦਾ, ਮੈਂ ਤਾਂ ਇੱਕ ਪਿੱਛੇ ਕਹਿੰਦਾ ਕਿ ਮੈਂ ਆਪਣੇ ਜਿਹੜੀ ਲੜਾਈ ਸੀ ਮੇਰੇ ਪਰਿਵਾਰ ਦੇ ਮਾਨ ਸਨਮਾਨ ਦੀ ਲੜਾਈ ਸੀ। ਮੈਂ ਇੱਕ ਨਾਅਰਾ ਦਿੱਤਾ ਸੀ ਕਿ ਮੋਨੂ ਖਿੰਡਾ ਦੀ ਪਹਿਚਾਣ ਆਪਣੇ ਪਰਿਵਾਰਾਂ ਦਾ ਮਾਨ ਸਨਮਾਨ, ਜਿਹੜੀ ਡਿਵੈਲਪਮੈਂਟ ਸੇਵਾ ਇਹ ਸਾਡੀ ਡਿਊਟੀ ਆ, ਅਸੀਂ ਕੋਈ ਅਹਿਸਾਨ ਨਹੀਂ ਕਰਨਾ।
ਜੀ ਜੀ ਜੀ
ਪੰਜ ਸਾਲ ਸਾਨੂੰ ਸਾਡੀ ਪਰਿਵਾਰਾਂ 'ਚ ਚੁਣਿਆ ਵਾ, ਚਲੋ ਐਕਸਪੀਰੀਅੰਸ ਬਹੁਤ ਆ, ਜੋ ਕਮੀਆਂ ਪਿੱਛੇ ਰਹਿ ਗਈਆਂ ਉਹਨੂੰ ਦੂਰ ਕਰਕੇ ਜੋ ਮੇਰੇ ਪਰਿਵਾਰ ਚਾਹੁੰਦੇ ਕਿ ਮੈਂ ਹਮੇਸ਼ਾ ਆਪਣੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੁੰਦਾ ਵਾਂ ਕਿ ਮੇਰੇ ਪਰਿਵਾਰ ਨੂੰ ਜਿੱਥੇ ਮੇਰੀ ਲੋੜ ਆ ਮੈਂ ਅੱਗੇ ਵੱਧ ਕੇ ਉਹਨਾਂ ਦਾ ਕੰਮ ਕਰਾਂ।
ਜੀ
ਠੀਕ ਹੈ, ਚਲੋ ਨਾਰਾਜ਼ਗੀ ਪਰਿਵਾਰ 'ਚ ਹੁੰਦੀ ਆ, ਪਰ ਜੋ ਕੋਈ ਜਾਣ ਕੇ ਨਾਰਾਜ਼ਗੀ ਪੈਦਾ ਕਰ ਲਵੇ ਉਹ ਉਹ- ਉਹਦੀ ਉਹਦੀ ਆਪਣੀ ਗਲਤੀ ਆ। ਮੈਂ ਪਹਿਲਾਂ ਕਹਿੰਦਾ ਕਿ ਜਿਹੜਾ ਆਪਣੇ ਪਰਿਵਾਰ 'ਚੋਂ ਨਹੀਂ ਖੁਸ਼ ਉਹ ਮੇਰੇ ਤੋਂ ਦੁਖੀ ਹੋਊਗਾ, ਜਿਹੜੇ ਆਪਣੇ ਪਰਿਵਾਰ ਖੁਸ਼ ਆ ਉਹ ਮੇਰੇ ਤੋਂ ਬਹੁਤ ਖੁਸ਼ ਨੇ, ਕਿਉਂਕਿ ਮੈਂ ਏਡੇ ਪਰਿਵਾਰ ਜੋੜੇ ਆ। ਨਹੀਂ ਜਿਵੇਂ ਤਾਂ ਤੁਸੀਂ ਦੇਖਿਆ ਲੁਧਿਆਣੇ ਦੇ ਰਿਜ਼ਲਟ ਦੇਖੇ ਆ ਕਿ ਕੀ ਰਿਜ਼ਲਟ ਲੁਧਿਆਣੇ ਦੇ ਆਏ ਆ।
ਜੀ
ਚਲੋ ਅਸੀਂ ਕਈ ਸੀਟਾਂ ਲੂਜ਼ ਵੀ ਹੋਏ ਆ, ਪਰ ਜਿਹੜੀ ਮੇਰੀ ਵਾਰਡ ਨੰਬਰ ਸੱਤ ਦੀ ਸੀਟ ਸੀ, ਇਹ ਅੱਜ ਤੋਂ ਨਹੀਂ, ਜਦੋਂ ਇਲੈਕਸ਼ਨ ਤੋਂ ਤਿੰਨ ਮਹੀਨੇ ਚਾਰ ਮਹੀਨੇ ਪਹਿਲਾਂ ਹੀ ਹਰੇਕ ਦੀ ਜ਼ੁਬਾਨ ਤੇ ਸੀ ਕਿ ਮੋਨੂ ਖਿੰਡਾ ਇਲੈਕਸ਼ਨ ਨਹੀਂ ਹਾਰਦਾ, ਮੋਨੂ ਖਿੰਡਾ ਇਲੈਕਸ਼ਨ ਨਹੀਂ ਹਾਰਦਾ। ਇਹ ਮੇਰੀ ਮੇਰੀ ਡਿਮਾਂਡ ਨਹੀਂ ਸੀ, ਮੇਰੇ ਪਰਿਵਾਰ ਦੀ ਡਿਮਾਂਡ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਅਸੀਂ ਮੋਨੂ ਖਿੰਡਾ ਨਾਲ ਖੜ੍ਹੇ ਹਾਂ।
ਜੀ
ਜੇ ਮੋਨੂ ਖਿੰਡਾ ਸਾਡੇ ਨਾਲ ਖੜ੍ਹਾ ਤਾਂ ਅਸੀਂ ਮੋਨੂ ਖਿੰਡਾ ਨਾਲ ਖੜ੍ਹੇ ਹਾਂ। ਤੇ ਮੇਰੇ ਪਰਿਵਾਰਾਂ ਦੀ ਤੇ ਮੇਰੇ ਮੇਰੇ ਆਪਣੇ ਪਰਿਵਾਰ, ਸਾਰੇ ਪਰਿਵਾਰਾਂ ਦੀ, ਮੇਰੀ ਟੀਮ ਦੀ, ਜਿਹੜੇ ਦਿਨ ਰਾਤ ਮੇਰੇ ਨਾਲ ਮਿਹਨਤ ਕੀਤੀ ਆ। ਸਾਡੀ ਕਾਂਗਰਸ ਪਾਰਟੀ, ਸਾਡੇ ਐਮ ਪੀ ਰਾਜਾ ਵੜਿੰਗ ਦੀ, ਸਾਡੇ ਪ੍ਰਧਾਨ ਜੀ ਸੰਜੇ ਤਲਵਾੜ ਜੀ ਦੀ, ਸਾਡੀ ਸਾਰੀ ਟੀਮ ਦੀ ਬਹੁਤ ਵੱਡੀ ਜਿੱਤ ਆ। ਸਾਨੂੰ ਖੁਸ਼ੀ ਹੈ ਕਿ ਐਮ ਪੀ ਸਾਡਾ, ਐਮ ਸੀ ਸਾਡਾ, ਆਉਣ ਵਾਲਾ ਟਾਈਮ ਸਾਡਾ ਐਮ ਐਲ ਏ ਹੋਊ, ਸਾਡੀ ਸਰਕਾਰ ਵੀ ਹੋਊਗੀ।
ਜੀ
ਇਹ ਇੱਕ ਸਰਕਾਰ ਦਾ ਦੁਆਰ ਅਸੀਂ ਖੋਲ੍ਹ ਦਿੱਤਾ ਜੀ ਪੰਜਾਬ ਸਰਕਾਰ ਦਾ।
ਜਿੱਤ ਪ੍ਰਾਪਤ ਹੋਈ ਹੈ, ਹੁਣ ਜਿਹੜੇ ਲੋਕਾਂ ਦੇ ਵਿੱਚ ਵਿਚਰੇ ਵੀ ਹੋ, ਕੰਮ ਵੀ ਤੁਹਾਨੂੰ ਦੱਸੇ ਜਾ- ਗਏ ਹੋਣਗੇ ਪਹਿਲ ਦੇ ਆਧਾਰ ਤੇ, ਹੁਣ ਕਿਹੜੇ ਕੰਮ ਨੇ ਜਿਹੜੇ ਕਿ ਨਾਲੋਂ ਨਾਲ ਹੋਣੇ ਸ਼ੁਰੂ?
ਸਾਡੇ ਡਿਵੈਲਪਮੈਂਟ ਦੇ ਕੰਮ ਤਾਂ ਬਹੁਤ ਹੋ ਚੁੱਕੇ ਆ। ਮੇਨ ਸੀਵਰੇਜ ਦੀ ਪ੍ਰੋਬਲਮ ਜਾਂ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਇਹ ਜਲਦੀ ਹੱਲ ਕੀਤੀ ਜਾਊਗੀ ਅਫਸਰਾਂ ਮੀਟਿੰਗ ਕਰਕੇ। ਹੁਣ ਅਸੀਂ ਠੰਡੇ ਨਹੀਂ ਪਾਵਾਂਗੇ ਵੀ ਦੋ ਸਾਲਾਂ ਵਿੱਚੋਂ ਗੈਪ ਪੈ ਗਿਆ ਤੇ ਦੋ ਹਜ਼ਾਰ ਤੇ ਆਪਣਾ ਪੱਚੀ ਮਾਰਚ ਦੋ ਹਜ਼ਾਰ ਤੇਈ ਦੇ ਸਾਡੀ ਕੌਂਸਲਰਸ਼ਿਪ ਖਤਮ ਹੋ ਗਈ, ਸਾਡੀ ਮੇਅਰਸ਼ਿਪ ਖਤਮ ਹੋ ਗਈ ਸੀ। ਠੀਕ ਆ, ਚਲੋ ਫਿਰ ਵੀ ਮੈਂ ਇੱਕ ਹੀ ਘਰ ਨਹੀਂ ਬੈਠਾ, ਮੈਂ ਆਪਣੇ ਪਰਿਵਾਰ ਨਾਲ ਜੁੜਿਆ ਰਿਹਾ, ਉਹਨਾਂ ਦੇ ਫੋਨ ਅਟੈਂਡ ਕਰਦਾ ਸੀ, ਜੋ ਵੀ ਉਹਨਾਂ ਦਾ ਕੰਮ ਸੀ ਕਰਾਉਂਦਾ ਰਿਹਾ। ਪਰ ਹੁਣ ਜੋ ਪਾਵਰ ਆ ਗਈ ਆ, ਪਾਵਰ ਮਤਲਬ ਕਿ ਇੱਕ ਮੋਹਰ ਆ ਗਈ ਆ। ਮੋਹਰ ਦਾ ਮਤਲਬ ਸਾਡੇ ਪਰਿਵਾਰ ਜਿੱਦਾਂ ਉਹਨਾਂ ਨੂੰ ਐਮ ਐਲ ਏ, ਦੋ ਦੋ ਐਮ ਐਲ ਏ ਲੱਭਣੇ ਪੈਂਦੇ ਸੀ, ਐਮ ਐਲ ਏ ਕੋਲ ਮੋਹਰ ਸਾਨੂੰ ਮੁਸ਼ਕਿਲ ਹੁੰਦੀ ਸੀ ਤੇ ਉਹਨੂੰ ਪਤਾ ਹੀ ਮੋਨੂ ਖਿੰਡੇ ਗਏ ਆ, ਸਾਡੀ ਪੈਨਸ਼ਨ ਲੱਗ ਜਾਵੇ, ਸਾਡਾ ਕੋਈ ਸਰਟੀਫਿਕੇਟ ਬਣ ਜਾਵੇ, ਜਾਤੀ ਸਰਟੀਫਿਕੇਟ, ਕੋਈ ਵੀ ਸਰਟੀਫਿਕੇਟ ਬਣ ਜਾਵੇ ਕਿ ਮੋਨੂ ਖਿੰਡਾ ਮਿੰਟ ਲਾਉਂਦਾ ਵਾ।
ਜੀ
ਪਰ ਜੋ ਸਾਡੇ ਪਰਿਵਾਰ ਸਾਡੇ ਕੋਲ ਨਮੋਸ਼ੀ ਨਹੀਂ ਜਾਂਦੇ ਸੀ, ਸਾਡਾ ਦਿਲ ਦੁਖਦਾ ਸੀ। ਇਹ ਪਰਮਾਤਮਾ, ਚਲੋ ਠੀਕ ਹੈ, ਇਲੈਕਸ਼ਨ ਨਾਲ ਨਾਲ ਹੋ ਜਾਂਦੀ ਹੈ, ਪਰ ਸਰਕਾਰ ਦੀ ਨਲਾਇਕੀ ਕਰਕੇ ਦੋ ਸਾਲ ਬਾਅਦ ਇਲੈਕਸ਼ਨ ਹੋਈ ਆ। ਔਰ ਜੋ ਵੋਟਾਂ ਦੀ ਸਾਡੀ ਲੀਡ ਬਹੁਤ ਵੱਡੀ ਲੀਡ ਸਾਡੀ ਹੋਣੀ ਸੀ, ਚਲੋ ਫਿਰ ਵੀ ਪੰਦਰਾਂ ਸੌ ਚੌਂਹਠ ਦੀ ਜੋ ਕੱਲ੍ਹ ਵੋਟਾਂ ਪਈਆਂ, ਇਹਨਾਂ ਨੇ ਵੋਟਾਂ 'ਚ ਇੰਨੀ ਹੇਰਫੇਰ ਕੀਤੀ ਕਿ ਕਈ ਵੋਟਾਂ ਕੱਟ ਦਿੱਤੀਆਂ ਗਈਆਂ। ਸਾਡੇ ਮੇਰੇ ਆਪਣੇ ਜਿਹੜਾ ਜਿਸ ਬੂਥ 'ਚ ਮੈਂ ਬੈਠਾ ਵਾਂ, ਇਹਨੂੰ ਚੁਹੱਤਰ ਬੂਥ ਬਣਾ ਕੇ ਮੇਰੀ ਵੋਟ, ਜਿਵੇਂ ਮੇਰੀ ਪਰਿਵਾਰ ਦੀ ਵੋਟ, ਮਤਲਬ ਪੰਜਾਹ ਪੰਜਾਹ ਵੋਟਾਂ ਫਰਕ ਪਾਤਾ, ਲੋਕ ਇਹ ਵੋਟਾਂ ਲੱਭਦੇ ਥੱਕ ਜਾਣ। ਔਰ ਜਿਸ ਪਰਿਵਾਰ ਦੇ ਪੰਜ ਵੋਟਾਂ ਦੋ ਕੱਟਤੀਆਂ, ਜਿਹੜੀਆਂ ਛੇ ਸੀ ਉਹ ਤਿੰਨ ਕੱਟਤੀਆਂ। ਮਤਲਬ ਜਿੱਥੇ ਸਾਨੂੰ ਲੱਗਦਾ ਪੋ- ਜੋ ਪੋਲਿੰਗ ਹੈ ਦਸ ਗਿਆਰਾਂ ਹਜ਼ਾਰ ਬਾਰਾਂ ਪੋਲਿੰਗ ਹੋ ਗਈ, ਪਰ ਅਠੱਤਰ ਸੌ ਦੇ ਨੀਅਰ ਅਬਾਊਟ ਪੋਲਿੰਗ ਹੋਈ ਆ।
ਜੀ
ਫਿਰ ਵੀ ਉਸ ਹਿਸਾਬ ਨਾਲ ਸਾਡੇ ਪਰਿਵਾਰ ਦੀ ਬਹੁਤ ਵੱਡੀ ਜਿੱਤ ਆ। ਬਾਕੀ ਕੰਮਾਂ ਦੀ ਤਾਂ ਚਲੋ ਮਹਾਰਾਜ ਕਿਰਪਾ ਚਾਹੀਦੀ, ਮਹਾਰਾਜ ਤਾਕਤ ਤੰਦਰੁਸਤੀ ਬਖਸ਼ੇ। ਇਹ ਤਾਂ ਬੰਦੇ 'ਚ ਇਨਸਾਨ ਇੱਕ ਨਾ ਇੱਕ ਲੀਡਰ ਕਹਿਣਾ ਬਹੁਤ ਸੌਖਾ।
ਜੀ
ਮੈਂ ਕਹਿੰਦਾ ਮੈਂ ਮੇਰੀ ਜੋ ਸੋਚ ਆ ਕਿ ਸਿਆਸਤ ਬਹੁਤ ਗੰਦੀ ਆ, ਜੋ ਸਿਆਸਤ ਗੰਦੀ ਆ ਤੇ ਸਿਆਸਤ ਨੂੰ ਚੰਗੇ ਕਰਨ ਲਈ ਸਾਡੇ ਵਰਗੇ ਧਾਰਮਿਕ ਬੰਦਿਆਂ ਦੀ, ਚੰਗੀ ਸੋਚ ਵਾਲੇ ਬੰਦਿਆਂ ਦੀ ਆਉਣ ਦੀ ਲੋੜ ਆ।
ਜੀ
ਮੈਂ ਆਪੇ ਮੈਂ ਆਪਣੀ ਵਡਿਆਈ ਨਹੀਂ ਕਰ ਰਿਹਾ, ਕਿਉਂ ਮੈਂ ਪਹਿਲਾਂ ਪੰਜ ਸਾਲ ਆਇਆ ਸੀ, ਉਹ ਟਾਈਮ ਲੰਘ ਗਿਆ।
ਜੀ
ਮੈਂ ਉਹ ਸੋਚ ਲੈ ਕੇ, ਮੈਂ ਧਾਰਮਿਕ ਸੋਚ, ਆਪਣੇ ਪਰਿਵਾਰਕ ਸੋਚ ਲੈ ਕੇ ਅੱਗੇ ਵਧਿਆ ਸੀ, ਉਹ ਸੋਚ 'ਤੇ ਮੈਂ ਕਾਮਯਾਬ ਹੋ ਗਿਆ। ਮੈਨੂੰ ਕਈਆਂ ਨੇ ਚਲੋ ਉਹ ਸਮਝਦੇ ਯਾਰ ਇੱਕ ਸਾਊ ਜਿਹਾ ਬੰਦਾ ਵਾ, ਹਰੇਕ ਦੇ ਪੈਰੀਂ ਪੈ ਜਾਂਦਾ ਵਾ, ਹਰੇਕ ਨੂੰ ਜੱਫੀ ਪਾਉਂਦਾ, ਇੰਨਾ ਪਿਆਰ ਵੰਡਦਾ, ਆਪਣੀ ਨੂੰ ਸਾਡੀ ਕੀ ਲੋੜ ਆ। ਪਰ ਨਹੀਂ, ਮੈਂ ਆਪਣੇ ਗੁਰੂ ਅੱਗੇ ਅੱਜ ਵੀ ਸੱਚਾ ਵਾਂ ਤੇ ਕੱਲ੍ਹ ਫਿਰ ਸੱਚਾ ਕਿ ਜੇ ਮੇਰੇ ਗੁਰੂ ਨੇ ਮੈਨੂੰ ਆਸ਼ੀਰਵਾਦ ਦਿੱਤਾ ਕਿ ਤੂੰ ਝੁਕਣਾ ਵਾ, ਤੇ ਸਾਡੇ ਗੁਰੂ ਮਹਾਰਾਜ ਕਹਿੰਦੇ ਕਿ ਝੁਕੋ, ਹਮੇਸ਼ਾ ਫਲ ਛੋਟੇ ਦਰਖਤ ਲੱਗਦੇ ਆ, ਪਾਣੀ ਹਮੇਸ਼ਾ ਨੀਵੀਂ ਜਗ੍ਹਾ ਜਾਂਦਾ ਵਾ। ਠੀਕ ਆ, ਬੰਦਾ ਵੀ ਧੌਣ ਸਰੀਆ ਦੇ ਕੇ ਐਵੇਂ ਆਕੜੀ ਜਾਵੇ, ਉਹ ਸਭ ਤੋਂ ਵੱਡੀ ਗਲਤੀ ਆ।
ਜੀ
ਨਾ ਮੈਂ ਅੱਜ ਵੀ ਇਹ ਵੀ ਐਲਾਨ ਕੀਤਾ ਸੀ ਕਿ ਮੋਨੂ ਭਾਵੇਂ ਜਿੱਡੀ ਵੱਡੀ ਵੱਡੀ ਮੋਨੂ ਕੋ ਪਾਵਰ ਆ ਜਾਵੇ, ਮੋਨੂ ਆਪਣੇ ਇਲਾਕੇ ਸਕੂਟਰ 'ਤੇ ਘੁੰਮੂਗਾ।
ਜੀ। ਸੋ ਸੱਤ ਨੰਬਰ ਵਾਰਡ ਤੋਂ ਮੋਨੂ ਖਿੰਡਾ ਜੀ ਦੇ ਪਰਿਵਾਰ ਦੇ ਮੈਂਬਰ ਜਿਹੜੇ ਉਹਨਾਂ ਦੇ ਦੋਸਤ, ਫਰੈਂਡ ਸਰਕਲ ਤੋਂ ਵੀ ਉਹਨਾਂ ਦੇ ਕੋਲ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਖੁਸ਼ੀ ਦਾ ਜਿਹੜਾ ਅਹ, ਉਹਨਾਂ ਨੇ ਕੀਤਾ ਪ੍ਰਚਾਰ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮੁਬਾਰਕਾਂ ਸਰ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਮੈਂ ਅ, ਵਾਰਡ ਨੰਬਰ ਸੱਤ ਤੋਂ ਮੋਨੂ ਖਿੰਡਾ ਜੀ ਦੇ ਪਰਿਵਾਰ ਵੱਲੋਂ ਆਪਣੇ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਕਿਉਂਕਿ ਇੱਕ ਟੀਮ ਵਰਕ ਹੈ, ਸਾਰਿਆਂ ਨੇ ਹੀ ਬਹੁਤ ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕਰਕੇ ਅਸੀਂ ਇਸ ਮੁਕਾਮ ਨੂੰ ਪਹੁੰਚੇ ਹਾਂ। ਤੇ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਮੋਨੂ ਖਿੰਡਾ ਜੀ ਵੱਲੋਂ, ਮੈਂ ਉਹਨਾਂ ਦੇ ਦੋਸਤ ਹੋਣ ਦੇ ਨਾਤੇ ਮੈਂ ਵਾਅਦਾ ਕਰਦਾ ਕਿ ਸਾਰੇ ਪਹਿਲ ਦੇ ਆਧਾਰ ਤੇ ਜਿੰਨੇ ਵੀ ਕੰਮ ਮੋਨੂ ਜੀ ਨੇ ਵਾਅਦੇ ਕੀਤੇ, ਅਸੀਂ ਉਹ ਪੂਰੇ ਕਰਾਂਗੇ ਔਰ ਪੂਰੇ ਜਿਹੜੇ ਅਸੀਂ ਵਾਅਦੇ ਕੀਤੇ ਉਹ 'ਤੇ ਖਰੇ ਉਤਰਾਂਗੇ। ਔਰ ਮੈਂ ਪਰਮਾਤਮਾ ਨੂੰ ਬੇਨਤੀ ਕਰਦਾ ਕਿ ਪਰਮਾਤਮਾ ਨੂੰ ਮੈਂ ਅਰਦਾਸ ਕਰਦਾ ਕਿ ਮਹਾਰਾਜ, ਤੁਸੀਂ ਸਾਡੀ ਇਹ ਸੁਣੀ ਹੈ ਜਿਹੜੀ ਅਸੀਂ ਇਹ ਲੋਕਾਂ ਦੇ ਮੋਨੂ ਜੀ ਨੇ ਜਿਹੜੇ ਕੰਮ ਕੀਤੇ ਹੈ, ਕਿਉਂਕਿ ਮੋਨੂ ਜੀ ਦਾ ਮੈਂ ਇੱਕ ਚੀਜ਼ ਦੇਖੀ ਹੈ ਕਿ ਇਹ ਕੌਂਸਲਰ ਬਣਨਾ ਕੋਈ ਬਹੁਤ ਵੱਡੀ ਗੱਲ ਨਹੀਂ, ਕਿ ਇਨਸਾਨੀਅਤ ਹੋਣਾ ਬਹੁਤ ਵੱਡੀ ਗੱਲ ਹੈ। ਇਹ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇਹਨੇ ਇੱਕ ਮਿੱਥਾ ਕੀਤਾ ਹੈ ਕਿ ਮੈਂ ਸੌ ਦੋ ਸੌ ਬਜ਼ੁਰਗਾਂ ਦੇ ਪੈਰਾਂ ਨੂੰ ਹੱਥ ਲਗਾਉਣਾ ਹੈ ਔਰ ਉਹਨਾਂ ਤੋਂ ਆਸ਼ੀਰਵਾਦ ਲੈਣਾ ਹੈ। ਜਿਹੜੇ ਆਸ਼ੀਰਵਾਦ ਹੈ ਜ਼ਿੰਦਗੀ ਦੇ ਵਿੱਚ, ਕਹਿੰਦੇ ਉਹ ਫਲਦੇ ਹੈ ਔਰ ਇਹ ਉਹਦਾ ਪਰਿਣਾਮ ਜਿਹੜਾ ਸਾਡੇ ਸਾਹਮਣੇ ਹੈ। ਤਾਂ ਮੈਂ ਜ਼ਿਆਦਾ ਨਾ ਕਹਿੰਦਾ, ਮੈਂ ਇੰਨਾ ਹੀ ਬਸ ਇੰਨਾ ਹੀ ਸਭ ਨੂੰ ਇਹ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਇਹ ਮੈਂ ਪਰਮਾਤਮਾ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਤੇ ਹੋਰ ਤਕੜੇ ਹੋ ਕੇ ਕੰਮ ਕਰਨ ਤੇ ਅੱਗੇ ਤੋਂ ਮੇਅਰ, ਡਿਪਟੀ ਮੇਅਰ ਦਾ ਪਦ ਇਹਨਾਂ ਨੂੰ ਮਿਲੇ। ਜੈ ਸ਼੍ਰੀ ਰਾਮ।
ਬਹੁਤ ਵੱਡਾ ਹੌਸਲਾ ਹੁੰਦਾ ਹੈ, ਕਿਉਂਕਿ ਇਹਨਾਂ 'ਚ ਪਹਿਲਾਂ ਤੋਂ ਹੀ ਹੌਸਲਾ, ਵਿਸ਼ਵਾਸ ਸੀਗਾ ਕਿ ਮੈਂ ਹੀ ਕੌਂਸਲਰ ਬਣਨਾ ਹੈ।
ਦੇਖੋ, ਇਹ ਉਹਦੇ ਅੰਦਰ ਹੀ ਵਿਸ਼ਵਾਸ ਹੋ ਸਕਦਾ ਹੈ ਜਿਹਨੇ ਮਿਹਨਤ ਕੀਤੀ ਹੁੰਦੀ ਹੈ, ਕਿਉਂਕਿ ਬੰਦੇ ਦੇ ਚਿਹਰੇ ਤੋਂ ਤੁਸੀਂ ਪੜ੍ਹ ਸਕਦੇ ਹੋ ਕਿ ਬੰਦਾ ਕਿੱਥੇ ਖੜਾ ਹੈ। ਮੈਂ ਸ਼ਾਇਦ ਤੁਸੀਂ ਪਹਿਲੇ ਵੀ ਇਹਨਾਂ ਦੀ ਵਾਈਟ ਲੈ ਕੇ ਗਏ ਸੀਗੇ ਔਰ ਤੁਹਾਨੂੰ ਵੀ ਸ਼ਾਇਦ ਮਹਿਸੂਸ ਹੋ ਗਿਆ ਸੀ ਕਿ ਇਹ ਕੌਂਸਲਰ ਬਣਨਗੇ ਔਰ ਜਿੱਤਣਗੇ, ਕਿਉਂਕਿ ਇਹਨਾਂ ਦੇ ਹੌਸਲੇ ਬੜੇ ਬੁਲੰਦ ਹੈ ਔਰ ਇਹ ਲੋਕਾਂ ਦਾ ਆਸ਼ੀਰਵਾਦ ਇਹਨਾਂ ਦੇ ਔਰ ਬਜ਼ੁਰਗਾਂ ਦਾ ਇਹਨਾਂ ਦੇ ਸਿਰ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੈ ਔਰ ਇਹ ਪਰਿਵਾਰ, ਮੈਂ ਤਾਂ ਕਹਿੰਦਾ, ਚੜ੍ਹਦੀ ਕਲਾ ਰਵੇ, ਬਹੁਤ ਤੰਦਰੁਸਤੀ ਬਖਸ਼ੇ ਇਹਨਾਂ ਨੂੰ।
ਗੱਲ ਕਰੀਏ ਆਫ ਕੈਮਰਾ ਤੁਸੀਂ ਗੱਲ ਕੀਤੀ ਸੀਗੀ ਕਿ ਸਾਰੇ ਕੌਂਸਲਰ ਹੋਣਗੇ, ਕੌਂਸਲਰ ਦੇ ਨਾਲ ਇੱਕ ਜਿਹੜੇ ਭਰਾ ਹੁੰਦੇ ਉਹ ਵੀ ਉਹਨਾਂ ਦੇ ਨਾਲ ਹੀ ਹੁੰਦੇ, ਕੌਂਸਲਰ ਬਣ ਕੇ ਤੁਸੀਂ ਕਿਹੋ ਜਿਹਾ ਫੀਲ ਕਰ ਰਹੇ ਹੋ?
ਦੇਖੋ, ਇਹਨਾਂ ਨੇ ਹਮੇਸ਼ਾ ਸਾਨੂੰ ਮਾਨ ਸਨਮਾਨ ਦਿੱਤਾ ਹੈ। ਜਦੋਂ ਲਾਸਟ ਟਾਈਮ ਇਹ ਕੌਂਸਲਰ ਬਣੇ ਸੀਗੇ ਤੇ ਮੈਨੂੰ ਅੱਜ ਵੀ ਯਾਦ ਹੈ ਕਿ ਉੱਥੇ ਕਾਰਪੋਰੇਸ਼ਨ 'ਚ ਅਸੀਂ ਗਏ ਸੀ, ਡਾਇਰੀ ਮਿਲਣ ਲੱਗੀ ਸੀ ਕੌਂਸਲਰ ਦੀ, ਇਹਨਾਂ ਨੇ ਮੇਰੇ ਹੱਥ 'ਚ ਫੜਾਤੀ, ਕਹਿੰਦੇ ਮੇਰੇ ਭਰਾ ਕੌਂਸਲਰ ਬਣੇ। ਇਸ ਤੋਂ ਵੱਡਾ ਮਾਨ ਸਨਮਾਨ ਨਹੀਂ ਹੁੰਦਾ, ਕਿਉਂਕਿ ਇਹਨਾਂ ਦੇ ਆਫਿਸ ਦੇ ਵਿੱਚ ਦੋ ਚੇਅਰਾਂ ਲੱਗੀਆਂ, ਇੱਕ ਚੇਅਰ ਅਸੀਂ ਜਦੋਂ ਜਾਈਦਾ ਸਾਡੇ ਲਈ ਸਪੇਅਰ ਰੱਖੀ ਕਿ ਅਸੀਂ ਜਾ ਕੇ ਬੈਠ ਜਾਂਦੇ ਹਾਂ, ਸਾਨੂੰ ਵੀ ਬੜਾ ਮਾਣ ਹੁੰਦਾ ਕਿ ਅਸੀਂ ਅਸੀਂ ਕੌਂਸਲਰ ਹਾਂ।
ਜੀ
ਔਰ ਇਹ ਜਦੋਂ ਵੀ ਸਪੀਚ ਕਰਦੇ, ਕਹਿੰਦੇ ਮੇਰਾ ਮੁਹੱਲਾ ਸਾਰਾ ਹੀ ਜਿੰਨਾ ਵਾਰਡ ਨੰਬਰ ਸੱਤ ਹੈ, ਸਾਰੇ ਹੀ ਕੌਂਸਲਰ ਬਣ ਗਏ। ਤਾਂ ਮੈਂ ਇਹ ਬਹੁਤ ਵੱਡੀ ਗੱਲ ਹੈ, ਜਦੋਂ ਵੀ ਜਦੋਂ ਬੰਦਾ ਕੌਂਸਲਰ ਬਣ ਜਾਂਦਾ ਤਾਂ ਉਹਦੇ ਬਹੁਤ ਵੱਡਾ ਮਾਣ ਆ ਜਾਂਦਾ ਕਿ ਮੈਂ ਹੀ ਕੌਂਸਲਰ ਹਾਂ। ਬਟ ਇਹ ਮੋਨੂ ਜੀ ਹਮੇਸ਼ਾ ਕਹਿੰਦੇ ਕਿ ਮੇਰਾ ਸਾਰਾ ਹੀ ਪਰਿਵਾਰ ਵਾਰਡ ਨੰਬਰ ਸੱਤ ਹੀ ਕੌਂਸਲਰ ਹੈ, ਤਾਂ ਇਹ ਬਹੁਤ ਵੱਡੀ ਗੱਲ ਹੈ।
ਜੀ ਜੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਵਧਾਈਆਂ ਜੀ, ਵਧਾਈਆਂ, ਬਹੁਤ ਬਹੁਤ ਵਧਾਈਆਂ।
ਕੀ ਕਹਿਣਾ ਚਾਹੁੰਦੇ ਹੋ ਸੱਤ ਨੰਬਰ ਵਾਰਡ ਤੋਂ ਕੌਂਸਲਰ?
ਦੇਖੋ ਜੀ, ਗੱਲ ਇਹ ਹੈ, ਕਿਸੇ ਦੇ ਦਿਲ 'ਚ ਵੜਨਾ ਬੜਾ ਔਖਾ ਹੈ। ਦਿਲ 'ਚ ਇਹ ਹਰ ਘਰ ਦੇ ਵਿੱਚ ਹਰ ਬੰਦੇ ਦੇ ਦਿਲ 'ਚ ਵਸੇ ਹੋਏ ਆ ਅਤੇ ਦਿਲ 'ਚ ਵਸ ਵਸਣ ਵਾਸਤੇ ਆਪਣੇ 'ਚ ਵੀ ਕਪੈਸਿਟੀ ਹੋਣੀ ਚਾਹੀਦੀ ਵੀ ਆਪਾਂ ਕਿਸੇ ਦੇ ਦਿਲ 'ਚ ਕਿੱਦਾਂ ਵਸਣਾ। ਇਹ ਵਸਣਾ ਜਾਣਦੇ ਆ। ਪੂਰੇ ਪਰਿਵਾਰ ਇਹਨਾਂ ਨੂੰ ਆਪਣੇ ਘਰ, ਇਹ ਕਿਸੇ ਦੇ ਘਰ ਜਾਂਦੇ ਆ, ਆਪਣੇ ਆਪ ਉਹਨਾਂ ਦੇ ਘਰ ਚਲੇ ਜਾਂਦੇ ਆ।
ਜੀ।
ਅਤੇ ਮੈਂ ਸ- ਸੋਚਦਾ ਇੱਦਾਂ ਦੀ ਇੱਦਾਂ ਦੀ ਜਿਹੜੀ ਸੋਚ ਹੈ, ਬਹੁਤ ਵਧੀਆ ਪਰਿਵਾਰਿਕ ਸੋਚ ਹੈ, ਪਰਿਵਾਰ 'ਚ ਰਹਿਣ ਵਾਲੇ ਬੰਦੇ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡਾ ਦੋਸਤ, ਸਾਡਾ ਫਰੈਂਡ ਇਹ ਮੁਕਾਮ 'ਤੇ ਪਹੁੰਚਿਆ ਅਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ, ਉਹ ਸਾਡੇ ਨਾਲ ਖੜ੍ਹਾ।
ਸੋ ਵਾਰਡ ਨੰਬਰ ਸੱਤ ਦੇ ਵਿੱਚ ਮੋਨੂ ਖਿੰਡਾ ਜੀ ਦੀ ਜਿੱਤ ਪ੍ਰਾਪਤ ਹੋਈ ਹੈ। ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਮਦਰ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਬੇਟੇ ਦੀ ਜਿੱਤ ਹੋਈ ਹੈ।
ਹਾਂ ਹਾਂਜੀ ਬੇਟੇ, ਬਹੁਤ ਖੁਸ਼ੀ ਹੋਈ ਕਿ ਸ ਸੱਤ ਨੰਬਰ ਵਾਰਡ ਤੋਂ ਮੇਰਾ ਮੋਨੂ ਖਿੰਡਾ ਬੇਟਾ ਬਹੁਤ ਵੱਡੀ ਲੀਡ ਲੈ ਕੇ ਜਿੱਤਿਆ ਅਤੇ ਬਹੁਤ ਬਹੁਤ ਸਭ ਨੂੰ ਵਧਾਈਆਂ।
ਜੀ
ਮੇਰੀ ਨੂੰਹ ਅਤੇ ਮੇਰਾ ਬੇਟਾ ਬਹੁਤ ਵੱਡੀ ਲੀਡ ਲੈ ਕੇ ਜਿੱਤੇ ਨੇ ਅਤੇ ਮੈਂ ਸੱਤ ਨੰਬਰ ਦੇ ਵਾਰਡ ਦੇ ਜਿੰਨੇ ਪਰਿਵਾਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੀ ਆਪਣਾ ਮਾਣ ਸਨਮਾਨ ਸਾਨੂੰ ਦਿੱਤਾ।
ਜੀ।
ਅਸੀਂ ਵੀ ਜੋ ਇਹਨਾਂ ਨਾਲ ਬੇਟੇ ਨੇ ਵਾਅਦੇ ਕੀਤੇ ਆ, ਸਾਰੇ ਪੂਰੇ ਕਰਾਂਗੇ ਅਤੇ ਸਭ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਮਾਣ ਵਾਲੀ ਗੱਲ ਆ, ਸੱਤ ਨੰਬਰ ਵਾਰਡ ਦੇ ਵਿੱਚ ਇੱਕ ਬਹੁਤ ਵੱਡਾ ਹੌਸਲਾ ਸੀਗਾ ਕਿ ਮੈਂ ਸੱਤ ਨੰਬਰ ਵਾਰਡ ਤੋਂ ਜਿੱਤਣਾ ਹੀ ਜਿੱਤਣਾ ਆ।
ਹਾਂਜੀ ਹਾਂਜੀ ਹਾਂਜੀ, ਇਹ ਬਸ ਗੁਰੂ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਉਸ ਦਾ ਵੀ ਪਰਮਾਤਮਾ ਦਾ ਵੀ ਸਾਥ ਸੀ ਅਤੇ ਸਾਰੀ ਵਾਰਡ ਸੱਤ ਨੰਬਰ ਦੇ ਮੇਰੇ ਭੈਣ ਭਰਾ ਬੱਚਿਆਂ ਨੇ ਬਹੁਤ ਜ਼ਿਆਦਾ ਮਾਣ ਦਿੱਤਾ।
ਜੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਲਾਸਟ ਟਾਈਮ। ਸੋ ਇਹ ਸੀਗੇ ਮੋਨੂ ਖਿੰਡਾ ਜੀ ਸੱਤ ਨੰਬਰ ਵਾਰਡ ਤੋਂ, ਇਹਨਾਂ ਦੀ ਇਸ ਵਾਰ ਫਿਰ ਜਿੱਤ ਪ੍ਰਾਪਤ ਹੋਈ। ਹਰ ਸਾਲ ਦੀ ਤਰ੍ਹਾਂ ਹਰ ਵਾਰ ਇਹ ਜਿੱਤ ਪ੍ਰਾਪਤ ਕਰਦੇ ਆ। ਸੋ ਪਹਿਲਾਂ ਵੀ ਇੰਟਰਵਿਊ ਦੇ ਵਿੱਚ ਇਹਨਾਂ ਨਾਲ ਗੱਲ ਕੀਤੀ ਸੀਗੀ, ਉਸ ਟਾਈਮ ਵੀ ਇਹਨਾਂ ਨਾਲ ਗੱਲ ਕਰਦੇ ਦੌਰਾਨ ਸ਼ਾਇਦ ਮੈਂ ਕਹਿ ਕੇ ਗਈ ਸੀ ਕਿ ਇਸ ਵਾਰ ਤੁਹਾਡੀ ਜਿੱਤ ਪੱਕੀ ਹੈ, ਕਿਉਂਕਿ ਕਿਤੇ ਨਾ ਕਿਤੇ ਪਤਾ ਹੁੰਦਾ ਹੈ ਕਿ ਬੰਦੇ ਦਾ ਹੌਸਲਾ ਦੇਖ ਕੇ ਪਤਾ ਲੱਗ ਜਾਂਦਾ ਹੈ। ਸੋ ਤੁਸੀਂ ਦੇਖ ਰਹੇ ਸੀ twenty one news channel, ਮੈਂ ਮਨਦੀਪ ਕੌਰ ਕੈਮਰਾ ਪਰਸਨ ਦੇ ਨਾਲ।